ਇਸੇ ਤਰ੍ਹਾਂ ਜਿਹੜੇ ਸ਼ਬਦ ਵਿਚਾਰ ਨਾਲ ਭਾਈ ਜੁੜ ਗਏ, ਜਿਨ੍ਹਾਂ ਦੇ ਚੰਗਿਆੜੀ ਲੱਗ ਗਈ, ਉਹਨਾਂ ਦੇ ਮਨ ਵਿੱਚ ਚਾਅ ਹੈ। ਉਹਨਾਂ ਦੀ ਕੋਈ ਮੈਰਿਜ ਤੇ ਮਿਸ ਹੋ ਸਕਦੀ ਹੈ, ਉਹਨਾਂ ਦਾ ਕੋਈ ਖਾਸ ਫੰਕਸ਼ਨ ਤੇ ਮਿਸ ਹੋ ਸਕਦਾ ਹੈ, ਉਹਨਾਂ ਦਾ ਰਿਸ਼ਤੇਦਾਰੀਆਂ ਵਿੱਚ ਜਾਣਾ ਤੇ ਮਿਸ ਹੋ ਸਕਦਾ ਹੈ, ਪਰ ਜੋ ਜੇ ਸੱਚੀ ਚੰਗਿਆੜੀ ਲੱਗ ਗਈ ਇੱਕ ਵਾਰ ਅੰਦਰ, ਆ ਨਹੀਂ ਛੁੱਟ ਸਕਦੀ। ਮਜਬੂਰੀ ਬਣ ਗਈ, ਮਜਬੂਰੀ ਬਣ ਜਾਂਦੀ ਹੈ ਵੀ ਮੈਂ ਨਹੀਂ ਛੱਡ ਸਕਦਾ, ਮੈਂ ਨਹੀਂ ਛੱਡ ਸਕਦੀ। ਸੰਗਤ, ਗੁਰਬਾਣੀ, ਸਿਮਰਨ ਤੇ ਗੁਰਬਾਣੀ ਦੀ ਇੱਕ ਇੱਕ ਲਗਾ ਮਾਤਰਾ ਵਿੱਚ ਸਮਾ ਜਾਣਾ, ਮੈਂ ਨਹੀਂ ਛੱਡ ਸਕਦਾ, ਮੈਂ ਨਹੀਂ ਛੱਡ ਸਕਦੀ। ਜਿਸ ਦਿਨ ਚਾਅ ਪੈਦਾ ਹੋਇਆ, ਉਸ ਦਿਨ ਸਮਝ ਪੈਣੀ ਹੈ। ਡੂੰਘੇ ਭੇਦ ਨੇ। ਆਓ ਜੀ, ਆਪ ਸਾਰੀਆਂ ਸੰਗਤਾਂ ਜਲਦੀ ਜਲਦੀ ਬੈਠੋ, ਸਜੋ, ਆਪਣੇ ਹੱਥ ਵਿੱਚ ਪੋਥੀ ਸਾਹਿਬ ਪ੍ਰਕਾਸ਼ ਕਰੋ। ਨਾ ਦੇਰੀ ਕਰਦਿਆਂ ਹੋਇਆਂ ਆਪਾਂ ਸ਼ਬਦ ਵਿਚਾਰ ਨਾਲ ਜੁੜਦੇ ਹਾਂ ਜੀ। ਅੱਗੇ ਗੁਰੂ ਸਾਹਿਬ ਬੇਨਤੀ ਦੇ ਘਰ ਵਿੱਚ ਆ ਗਏ ਤੇ ਪਹਿਲੀ ਪੰਕਤੀ 'ਚ ਲਿਖਿਆ, ਨਿਰਧਨ ਕੋ ਧਨ ਤੇਰੋ ਨਾਉ। ਹੁਣ ਸਭ ਦਾ ਧਿਆਨ, ਜਿਹੜੇ ਬਾਹਰ ਮੁਖੀ ਲੋਕ ਹੁੰਦੇ ਨੇ, ਪ੍ਰੇਮ ਪਿਆਰ ਵਾਲੀ ਸੰਗਤ ਦੀ ਗੱਲ ਨਹੀਂ, ਜਿਹੜੇ ਬਾਹਰ ਮੁਖੀ ਲੋਕ ਹੁੰਦੇ ਨੇ ਨਾ, ਉਹਨਾਂ ਦਾ ਬਾਹਰੀ ਧਨ ਵੱਲ ਧਿਆਨ ਚੱਲ ਜਾਂਦਾ ਹੈ, ਪੈਸਿਆਂ ਵੱਲ ਧਿਆਨ ਚੱਲ ਜਾਂਦਾ ਹੈ, ਬਈ ਨਾਮ ਜਪਾਂਗੇ ਧਨ ਆਏਗਾ, ਪੈਸਾ ਆਏਗਾ। ਉਹ ਹੋਰ ਪਾਸੇ ਆਪਣੇ ਹਿਸਾਬ ਨਾਲ ਹੀ ਸੋਚਣ ਲੱਗ ਜਾਂਦੇ ਨੇ। ਪਰ ਨਹੀਂ ਭਾਈ, ਜਿਹਦੇ ਕੋਲ ਨਾਮ ਰੂਪੀ ਧਨ ਹੈ ਨਾ, ਅਸਲ ਵਿੱਚ ਉਹ ਅਮੀਰ ਹੈ। ਇੱਕ ਤੇ ਬਾਹਰੀ ਬੰਗਲੇ ਨੇ, ਕੋਠੀਆਂ ਨੇ, ਸਭ ਕੁਝ ਹੈ, ਮੁਬਾਰਕ ਹੈ। ਇਕਨਾਂ ਕੋਲ ਸੱਚਾ ਧਨ ਹੈ, ਉਹ ਸੱਚੇ ਧਨ ਵਿੱਚ ਸਮਾ ਗਏ। ਰਵਿਦਾਸ ਜੀ ਸਭ ਤੋਂ ਅਮੀਰ ਹੈ, ਕਬੀਰ ਸਾਹਿਬ ਸਭ ਤੋਂ ਅਮੀਰ ਹੈ, ਧੰਨਾ ਜੀ ਸਭ ਤੋਂ ਅਮੀਰ ਹੈ। ਕਿਸੇ ਨੂੰ ਕੀ ਪਤਾ ਹੈ? ਜਿਹਨੂੰ ਆਪ ਜੀ ਸੰਗਤ ਵਿੱਚ ਬਹਾ ਕੇ ਸੋਝੀ ਬਖਸ਼ ਦਿੰਦੇ ਹੋ, ਫਿਰ ਉਹ ਨਾਮ ਧਨ ਹੀ ਇਕੱਠਾ ਕਰਦੇ ਨੇ। ਜੇ ਕੇਵਲ ਬਾਹਰੀ ਧਿਆਨ ਰੱਖਿਆ, ਠੀਕ ਹੈ, ਅੱਜ ਕੱਲ੍ਹ ਰਿਸ਼ਤੇ ਵੀ ਧਨ ਕਰਕੇ ਜੁੜਦੇ ਨੇ, ਪੈਸਾ ਦੇਖ ਕੇ ਜੁੜਦੇ ਨੇ, ਜ਼ਰੂਰੀ ਹੈ। ਪਰ ਜੇ ਇਹੀ ਸਭ ਕੁਝ ਵੇਖਿਆ, ਸੱਚ ਜਾਣਿਓ ਇੱਕ ਨਾ ਇੱਕ ਦਿਨ ਪੈਸੇ ਕਰਕੇ ਰਿਸ਼ਤੇ ਟੁੱਟਣਗੇ ਵੀ। ਇਹ ਤੇ ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਦੇ ਅੰਦਰ ਚੰਗਿਆੜੀ ਲੱਗੀ ਹੈ ਨਾ, ਸਾਚਾ ਧਨ ਗੁਰਮਤੀ ਪਾਏ, ਸਾਚਾ ਧਨ ਗੁਰਮਤੀ ਪਾਏ, ਸਾਚਾ ਕਾਚਾ ਧਨ ਫੁਨ ਆਵੈ ਜਾਏ, ਕਾਚਾ ਧਨ ਫੁਨ ਆਵੈ ਜਾਏ।
ਉਹ ਜੇ ਇਹ ਸੇਵ ਹੋ ਗਿਆ ਨਾ, ਇਹ ਡਾਊਨਲੋਡ ਹੋ ਗਿਆ ਨਾ ਇੱਕ ਵਾਰ ਮਾਈਂਡ ਵਿੱਚ, ਰੂਹ ਵਿੱਚ, ਆਤਮਾ ਵਿੱਚ, ਬ੍ਰੇਨ ਵਿੱਚ, ਦਿਲੋਂ ਗਾਇਆ, ਦਿਲੋਂ ਸੁਣਿਆ, ਦਿਲੋਂ ਪੜ੍ਹਿਆ, ਜੇ ਵਸ ਗਿਆ, ਇਹ ਨਹੀਂ ਗੁਆਚਦਾ। ਜਿਹਦੇ ਕੋਲ ਬਾਹਰੀ ਧਨ ਨਹੀਂ, ਉਹਨਾਂ ਲਈ ਆਪ ਜੀ ਦਾ ਨਾਮ ਹੀ ਖਜ਼ਾਨਾ ਹੈ। ਨਿਰਧਨ ਕਉ ਧਨ ਤੇਰੋ ਨਾਉ, ਨਿਥਾਵੇਂ ਕਉ ਨਾਉ ਤੇਰਾ ਥਾਉ। ਜਿਹਦੇ ਕੋਲ ਕੋਈ ਥਾਂ ਟਿਕਾਣਾ ਨਹੀਂ, ਉਹਨਾਂ ਲਈ ਆਪ ਜੀ ਦਾ ਨਾਮ ਹੀ ਥਾਂ ਟਿਕਾਣਾ ਹੈ। ਉਹਨਾਂ ਲਈ ਆਪ ਜੀ ਦਾ ਨਾਮ ਹੀ ਸਭ ਕੁਝ ਹੈ। ਨਿਮਾਨੇ ਕੋ ਪ੍ਰਭ ਤੇਰੋ ਮਾਣ। ਜਿਹਨੂੰ ਕੋਈ ਮਾਣ ਨਹੀਂ, ਉਹਨੂੰ ਤੇਰਾ ਮਾਣ ਹੈ। ਜਿਹਨੂੰ ਕੋਈ ਮਾਣ ਨਹੀਂ, ਉਹਨੂੰ ਆਪ ਜੀ ਦਾ ਮਾਣ ਹੈ। ਉਹਨਾਂ ਲਈ ਨਾਮ ਹੀ ਮਾਣ ਹੈ। ਨਿਮਾਨੇ ਕੋ ਪ੍ਰਭ, ਪ੍ਰਭ ਦਾ ਭੱਬਾ ਦੇਖੋ ਜੀ, ਮੁਕਤਾ ਕੋਈ ਲਗਾ ਮਾਤਰ ਨਹੀਂ ਲੱਗੀ ਹੋਈ, ਪ੍ਰਭੂ ਨੂੰ ਸੰਬੋਧਨ ਹੈ। ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਐਸੀ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ। ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾਂ ਕੋ ਦੇਵੋ ਦਾਨ। ਆਪ ਸਭ ਨੂੰ ਦਾਨ ਦੇਣ ਵਾਲੇ ਹੋ, ਸਭ ਦੀਆਂ ਲੋੜਾਂ ਪੂਰੀਆਂ ਕਰਨ ਵਾਲੇ ਹੋ। ਤੁਸੀਂ ਸਭ ਦਾ ਪ੍ਰਬੰਧ ਕੀਤਾ ਹੋਇਆ ਸਤਿਗੁਰੂ ਜੀ, ਤੇ ਸਭ ਥਾਵਾਂ ਨੂੰ ਵੀ ਦਾਨ ਦੇਣ ਵਾਲੇ ਹੋ ਆਪ ਜੀ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾਂ ਕੇ ਅੰਤਰਜਾਮੀ। ਕਰਨ ਕਰਾ ਤੁਸੀਂ ਹੋ ਸੁਆਮੀ ਰੱਬ ਸੱਚ ਮਾਲਕ ਹੋ ਵਾਹਿਗੁਰੂ ਜੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਭ ਕੁਝ ਕਰਨ ਵਾਲੇ ਹੋ, ਕਰਨ ਕਰਾਵਨਹਾਰ, ਕਾਰਨ ਦੇ ਕਰਨ ਵਾਲੇ ਵੀ ਤੁਸੀਂ ਹੋ ਜੀ। ਤੇ ਸਭ ਦੇ ਅੰਦਰ ਦੀ ਗੱਲ ਜਾਣਨ ਵਾਲੇ ਹੋ। ਸਗਲ ਘਟਾਂ ਕੇ ਅੰਤਰਜਾਮੀ, ਸਗਲ ਘਟਾਂ ਕੇ ਅੰਤਰਜਾਮੀ। ਅੱਗੇ ਦਰਸ਼ਨ ਕਰੋ ਜੀ। ਆਪਣੀ ਗਤ ਮਿਤ ਜਾਣੋ ਆਪੇ। ਗਤੀ ਮਿਤੀ ਕਿਸੇ ਨੂੰ ਨਹੀਂ ਪਤਾ ਆਪ ਜੀ ਦੀ, ਬਈ ਆਪ ਜੀ ਕਿੰਨੇ ਵੱਡੇ ਹੋ, ਕਿਸੇ ਨੂੰ ਨਹੀਂ ਪਤਾ। ਭਾਵ ਆਪਣਾ ਅੰਦਾਜ਼ਾ ਤੁਸੀਂ ਆਪ ਖੁਦ ਜਾਣਦੇ ਹੋ, ਤੁਸੀਂ ਜਾਣਦੇ ਹੋ। ਤੂੰ ਦਰਿਆਉ ਦਾਨਾ ਬੀਨਾ, ਤੂੰ ਦਰਿਆਉ ਦਾਨਾ ਬੀਨਾ, ਤੂੰ ਦਰਿਆਉ ਦਾਨਾ ਬੀਨਾ, ਤੂੰ ਦਰਿਆਉ ਦਾਨਾ ਬੀਨਾ। ਮੈਂ ਮਛਲੀ ਕੈਸੇ ਅੰਤ ਲਹਾਂ, ਮੈਂ ਮਛਲੀ ਕੈਸੇ ਅੰਤ ਲਹਾਂ। ਆਪਣੀ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਪ੍ਰਭ ਰਾਤੇ, ਆਪ ਜੀ ਸਭ ਨਾਲ ਰਤੇ ਹੋਏ ਹੋ, ਜੁੜੇ ਹੋਏ ਹੋ, ਸੰਸਾਰ ਵਿੱਚ ਪ੍ਰਤੱਖ ਵਰਤ ਰਹੇ ਹੋ, ਤੁਸੀਂ ਆਪਣੇ ਆਪ ਨਾਲ ਆਪ ਰਚੇ ਹੋਏ ਹੋ ਅਕਾਲ ਪੁਰਖ ਵਾਹਿਗੁਰੂ ਜੀ, ਸਤਿਗੁਰੂ ਜੀ। ਤੁਮਰੀ ਉਸਤਤ ਤੁਮ ਤੇ ਹੋਏ, ਤੁਮਰੀ ਉਸਤਤ ਤੁਮ ਤੇ ਹੋਏ। ਸਾਡੇ ਵਿੱਚ ਕਿੰਨਾ ਕੁ ਬਲ ਹੈ, ਤੁਸੀਂ ਆਪਣੀ ਉਸਤਤ ਆਪ ਹੀ ਕਰ ਸਕਦੇ ਹੋ। ਅਸੀਂ ਜੇ ਕਹਾਂਗੇ ਵੱਡਾ, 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 ਤੁਸੀਂ ਵੱਡੇ ਨਹੀਂ ਹੁੰਦੇ। ਜੇ ਕੋਈ ਤੁਹਾਨੂੰ ਛੋਟਾ ਛੋਟਾ ਕਹੇ, ਤੁਸੀਂ ਛੋਟੇ ਨਹੀਂ ਹੁੰਦੇ। ਵੱਡਾ ਨਾ ਹੋਵੈ ਘਾਟ ਨਾ ਜਾਏ, ਵੱਡਾ ਨਾ ਹੋਵੈ ਘਾਟ ਨਾ ਜਾਏ, ਵੱਡਾ। ਤੁਮਰੀ ਉਸਤਤ ਤੁਮ ਤੇ ਹੋਏ ਨਾਨਕ, ਅਵਰ ਨਾ ਜਾਣਸ ਕੋਏ। ਤੁਹਾਡੇ ਬਾਰੇ ਕੋਈ ਨਹੀਂ ਜਾਣ ਸਕਦਾ ਵਾਹਿਗੁਰੂ ਜੀ। ਭਾਵ ਜਿਹੜੀ ਗਤ ਮਿਤ ਹੈ, ਕੋਈ ਸੰਪੂਰਨ ਬਿਆਨ ਨਹੀਂ ਕਰ ਸਕਦਾ। ਇਹ ਤੇ ਆਪ ਜੀ ਕਿਰਪਾ ਕਰੋ ਸਤਿਗੁਰੂ ਜੀ। ਜਿਸਨੂੰ ਕਿਰਪਾ ਕਰੈ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਜਿਸਨੂੰ ਕਿਰਪਾ, ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨ ਦੂਜਾ ਜਾਣੈ। ਤੇਰੀ ਕੁਦਰਤ ਜਿਸਨੋ ਕਿਰਪਾ ਕਰੈ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਜਿਸਨੋ।